ਵਿਰੋਧੀ ਧਿਰਾਂ ਜਿਹੜੀਆਂ ਕਹਿੰਦੇ ਨੇ ਕਿ ਕਰਜ਼ਾ 4 ਲੱਖ ਤੋਂ ਪਾਰ ਹੋ ਜਾਏਗਾ।
3 ਲੱਖ ਕਰੋੜ ਦਾ ਕਰਜ਼ਾ ਜਿਹੜਾ, ਇਹ ਕਿਹਦੇ ਰਾਜ 'ਚ ਲਿਆ ਗਿਆ? ਜਾਂ ਤਾਂ ਅਕਾਲੀ ਦਲ ਦੇ ਰਾਜ 'ਚ ਲਿਆ ਗਿਆ ਜਾਂ ਕਾਂਗਰਸ ਪਾਰਟੀ ਦੇ ਰਾਜ 'ਚ ਲਿਆ ਗਿਆ, ਬੀਜੇਪੀ ਦੇ ਰਾਜ 'ਚ ਲਿਆ ਗਿਆ। ਭਾਈ, ਹੁਣ ਉਹ ਮੋੜਨਾ ਵੀ ਹੈਗਾ। Punjab ਦੇ ਅੰਦਰ ਅਸੀਂ ਨਸ਼ਿਆਂ ਦਾ ਖਾਤਮਾ ਕਰਨਾ, ਯੁੱਧ ਨਸ਼ੇ ਵਿਰੁੱਧ, ਉਹਦੇ ਲਈ ਅਸੀਂ ਸਪੈਸ਼ਲ ਬਜਟ ਰੱਖਿਆ ਕਿ ਹਵਾ 'ਚ ਡਾਂਗਾਂ ਨਹੀਂ ਮਾਰੀਆਂ। ਇਹਨਾਂ ਦੇ ਸਮੇਂ ਉੜਦਾ Punjab ਸੀ, ਉਜੜਦਾ Punjab ਸੀ, ਬੱਤੀ ਗੁੱਲ Punjab ਸੀ, ਅੱਜ ਬੱਤੀ ਫੁੱਲ Punjab ਆ। ਸੋ ਅੱਜ ਖੇਡਦਾ ਬਸਦਾ Punjab ਆ।
ਮਹਿਲਾਵਾਂ ਨੂੰ ਅੱਜ ਬਹੁਤ ਉਮੀਦ ਸੀਗੀ, ਕਹਿ ਰਹੇ ਸੀ ਕਿ ਸ਼ਾਇਦ 1100 ਰੁਪਏ ਦਾ ਅੱਜ ਚੀਮਾ ਸਾਹਿਬ ਤੋਹਫਾ ਜਿਹੜਾ ਮਹਿਲਾਵਾਂ ਨੂੰ ਦੇਣਗੇ। ਕਦੋਂ ਤੱਕ ਉਹ ਤੋਹਫਾ ਮਿਲਣ ਦੀ ਉਮੀਦ ਹੈਗੀ ਹੈ? ਅੱਜ Punjab ਦਾ ਬਜਟ ਪੇਸ਼ ਕੀਤਾ ਗਿਆ, ਜਿਸ ਨੂੰ ਨਾਮ ਦਿੱਤਾ ਗਿਆ ਵੱਧਦਾ Punjab, ਔਰ ਇਸ ਵੱਧਦੇ Punjab ਦੇ ਬਜਟ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਪੰਜਾਬੀਆਂ ਨੂੰ ਬਤੌਰ ਤੋਹਫੇ ਦਿੱਤੀਆਂ ਗਈਆਂ, ਜਿਸ ਦੇ ਵਿੱਚ ਖਾਸ ਕਰਕੇ ਜਿਸ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਨਸ਼ਿਆਂ ਦੀ ਰੋਕਥਾਮ, ਉਸ ਨੂੰ ਲੈ ਕੇ ਇੱਕ ਵੱਡਾ ਜਿਹੜਾ ਬਜਟ ਜਿਹੜਾ ਦਿੱਤਾ ਗਿਆ। ਹੈਲਥ ਸੈਕਟਰ ਨੂੰ ਲੈ ਕੇ ਵੱਡਾ ਬਜਟ ਦਿੱਤਾ ਗਿਆ। ਹਾਲਾਂਕਿ ਸਟਰੀਟ ਲਾਈਟਸ ਤੱਕ ਦਾ ਵੀ ਇਸ ਦੇ ਵਿੱਚ ਪੂਰਨ ਤੌਰ ਦੇ ਉੱਤੇ ਖਿਆਲ ਰੱਖਿਆ ਗਿਆ। ਹੋਰ ਕੀ ਕੁਝ ਇਸ ਦੇ ਵਿੱਚ ਖਾਸ ਰਿਹਾ? ਔਰ ਖਾਸ ਕਰਕੇ ਇਸ ਦੇ ਉੱਤੇ ਜਦੋਂ ਸਵਾਲ ਵਿਰੋਧੀਆਂ ਵੱਲੋਂ ਚੁੱਕੇ ਗਏ ਤਾਂ ਫਿਸਕਲ ਡੈਫਿਸਿਟ ਮੈਨੇਜਮੈਂਟ ਨੂੰ ਲਈ ਜਿਹੜੇ ਸਵਾਲ ਜਿਹੜੇ ਵਿਰੋਧੀਆਂ ਵੱਲੋਂ ਚੁੱਕੇ ਜਾਂਦੇ ਸੀਗੇ, ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਪੂਰਨ ਤੌਰ ਦੇ ਉੱਤੇ ਇਸ ਬਜਟ ਦੇ ਵਿੱਚ ਧਿਆਨ ਰੱਖਿਆ ਗਿਆ। ਸਾਡੇ ਨਾਲ ਵਿੱਤ ਮੰਤਰੀ harpal cheema Punjab ਮੌਜੂਦ ਨੇ, ਇਸ ਨੂੰ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦਾ ਬਜਟ ਜਿਹੜਾ ਹੈ ਉਹ ਪਿਛਲੇ ਬਜਟਾਂ ਨਾਲੋਂ ਕਿਸ ਤਰੀਕੇ ਬਿਹਤਰ ਹੈ ਔਰ 3 ਸਾਲ ਦਾ ਜੋ ਚੌਥਾ ਬਜਟ ਜਿਹੜਾ ਪੇਸ਼ ਕੀਤਾ ਗਿਆ ਉਸ ਦੇ ਵਿੱਚ ਕੀ ਕੁਝ ਖਾਸ ਹੈ। ਸੋ ਚੀਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ। ਔਰ ਫਿਸਕਲ ਮੈਨੇਜਮੈਂਟ ਨੂੰ ਲੈ ਕੇ ਅਕਸਰ ਸਵਾਲ, ਫਿਸਕਲ ਡੈਫਿਸਿਟ ਮੈਨੇਜਮੈਂਟ ਨੂੰ ਲੈ ਕੇ ਅਕਸਰ ਸਵਾਲ ਚੁੱਕੇ ਜਾਂਦੇ ਸੀ ਵਿਰੋਧੀਆਂ ਵੱਲੋਂ, ਕਹਿੰਦੇ ਕਿ ਫਿਸਕਲ ਡੈਫਿਸਿਟ ਜਿਹੜਾ ਉਹ ਮੈਨੇਜ ਨਹੀਂ ਹੁੰਦਾ। ਕਿਸ ਤਰੀਕੇ ਨਾਲ ਇਸ ਬਜਟ ਦੇ ਵਿੱਚ ਕੀ ਕੁਝ ਚੀਜ਼ਾਂ ਅਜਿਹੀਆਂ ਖਾਸ ਰਹੀਆਂ ਨੇ ਔਰ ਵਿਰੋਧੀਆਂ ਦਾ ਮੂੰਹ ਖਾਸ ਕਰਕੇ ਇਸ ਬਜਟ ਦੇ ਨਾਲ ਕਿਸ ਤਰੀਕੇ ਬੰਦ ਕੀਤਾ ਜਾਏਗਾ?
ਦੇਖੋ, ਵਿਰੋਧੀਆਂ ਦਾ ਕੰਮ ਆ ਵਿਰੋਧ ਕਰਨਾ, ਆਮ ਆਦਮੀ ਪਾਰਟੀ ਦਾ ਕੰਮ ਆ ਕੰਮ ਕਰਨਾ। ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਬੁਨਿਆਦ ਨੀਂਹ ਜਿਹੜੀ ਆ ਉਹ ਇਸ ਗੱਲ ਤੇ ਰੱਖੀ ਗਈ ਆ ਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਵਿਰੋਧ ਦੀ ਰਾਜਨੀਤੀ ਨਹੀਂ ਕਰਦੇ। ਔਰ ਦੂਸਰਾ, ਆਮ ਆਦਮੀ ਪਾਰਟੀ ਦਾ ਪਹਿਲਾ ਮੂਲ ਮੰਤਰ ਆ ਇਮਾਨਦਾਰੀ, ਨੇਕ ਨੀਤੀ, ਲੋਕਾਂ ਲਈ ਸਿਹਤ ਸਹੂਲਤਾਂ, ਲੋਕਾਂ ਦੇ ਬੱਚਿਆਂ ਲਈ ਐਜੂਕੇਸ਼ਨ, ਬੇਸਿਕ ਜਿਹੜਾ ਇਨਫਰਾਸਟ੍ਰਕਚਰ ਆ ਉਹਦੇ ਚ ਵਾਧਾ। ਇਹ ਸਾਰੀਆਂ ਗੱਲਾਂ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ 2022 ਤੋਂ ਲੱਗੀ ਹੋਈ ਆ। ਅਸੀਂ ਲਗਾਤਾਰ ਇਮਾਨਦਾਰੀ ਦਾ ਕੰਮ ਕਰ ਰਹੇ ਹਾਂਗੇ। ਲਗਾਤਾਰ ਸਾਰੇ ਹੈੱਡਾਂ ਦੇ ਅੰਦਰ ਜਿੰਨੇ ਵੀ ਰੈਵਨਿਊ ਦੇ ਹੈੱਡ ਹੁੰਦੇ ਨੇਗੇ, ਪੈਸੇ ਜਿੱਥੋਂ ਆਉਂਦੇ ਨੇਗੇ, ਸਰਕਾਰ ਕੋਲੇ ਪੈਸੇ ਕਿੱਥੋਂ ਆਉਂਦੇ ਨੇਗੇ, ਕਿੱਥੇ ਲੱਗਦੇ ਨੇਗੇ, ਉਹਨਾਂ ਸਾਰਿਆਂ ਦੇ ਅੰਦਰ ਅਸੀਂ ਪੈਸੇ ਜਿਹੜੇ ਵਧਾ ਰਹੇ ਹਾਂ। ਚਾਹੇ ਉਹ GST ਆ, ਚਾਹੇ ਉਹ ਐਕਸਾਈਜ਼ ਆ, ਚਾਹੇ ਉਹ ਸਟੈਂਪ ਆ, ਚਾਹੇ ਉਹ ਟਰਾਂਸਪੋਰਟ ਆ, ਚਾਹੇ ਉਹ ਮਾਈਨਿੰਗ ਆ, ਸਾਰੇ ਹੈੱਡਾਂ ਦੇ ਅੰਦਰ ਪੈਸਾ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈਗਾ। ਇਹੀ ਕਾਰਨ ਆ ਕਿ ਅੱਜ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ 50,000 ਨੌਕਰੀਆਂ ਦੇ ਕੇ ਲੋਕਾਂ ਦੀ ਕਚਹਿਰੀ 'ਚ ਖੜ੍ਹੇ ਹਾਂ। ਅੱਜ 50,000 ਤੋਂ ਵੱਧ ਨੌਕਰੀਆਂ ਦੇ ਕੇ ਆਮ ਆਦਮੀ ਪਾਰਟੀ ਲੋਕਾਂ ਦੇ ਵਿਚਕਾਰ ਖੜ੍ਹੀ ਹੈ। ਅੱਜ Punjab ਦੇ ਅੰਦਰ 96,000 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਉਹ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਇਆ ਹੈਗਾ।
ਅੱਜ Punjab ਦੇ ਅੰਦਰ ਅਸੀਂ Punjab ਦੇ ਕਿਸਾਨ ਦੇ ਆਖਰੀ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦਾ ਕੰਮ ਕਰ ਰਹੇ ਹਾਂਗੇ। ਪਾਈਪਲਾਈਨਾਂ ਵਿਛਾਈਆਂ ਜਾ ਰਹੀਆਂ ਨੇ, ਨਵੇਂ ਸੂਏ ਕੱਸੀਆਂ ਬਣ ਰਹੇ ਨੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ। ਇਹ ਬੇਸ਼ੱਕ ਇਹ ਲੜਦੇ ਰਹੇ ਕਿ ਐਸਵਾਈਐਲ ਨਿਕਲ ਗਈ, ਐਸਵਾਈਐਲ ਰੁਕ ਗਈ, ਐਸਵਾਈਐਲ ਆ ਗਈ, ਐਸਵਾਈਐਲ ਵਾਹ ਗਈ, ਪਰ ਲੇਕਿਨ ਇਹਨਾਂ ਨੇ ਕਦੇ Punjab ਦੇ ਕਿਸਾਨ ਦੇ ਖੇਤ ਤੱਕ ਪਾਣੀ ਪਹੁੰਚਾਉਣ ਦਾ ਯਤਨ ਨਹੀਂ ਕੀਤਾ। ਅਸੀਂ ਧਰਤੀ ਹੇਠਲਾ ਪਾਣੀ ਬਚਾਉਣ ਦਾ ਯਤਨ ਕਰ ਰਹੇ ਹਾਂ, ਨਹਿਰੀ ਪਾਣੀ ਨੂੰ ਹੋਰ ਵਧਾਉਣ ਦਾ ਯਤਨ ਕਰ ਰਹੇ ਹਾਂ। ਸਾਡੇ ਐਫਰਟ ਨੇ, ਸਾਡੇ ਯਤਨ ਨੇ, ਇਹਦਾ ਫਾਇਦਾ Punjab ਦੇ ਕਿਸਾਨ ਨੂੰ ਹੋ ਰਿਹਾ, ਕਿਉਂਕਿ ਯੀਲਡ ਵੀ ਵੱਧ ਨਿਕਲਦੀ ਆ, ਪ੍ਰੋਡਕਸ਼ਨ ਵੀ ਜਦੋਂ ਖੇਤ ਦੇ ਵਿੱਚ ਜਿਣਸ ਦੀ ਪ੍ਰੋਡਕਸ਼ਨ ਆ ਉਹ ਵੀ ਵੱਧ ਹੁੰਦੀ ਆ। ਇਹ ਤੋਂ ਪਤਾ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਨੇਕ ਨੀਤੀ ਤੇ ਇਮਾਨਦਾਰੀ ਨਾਲ ਕੰਮ ਕਰੇ। 3 ਸਾਲ ਦਾ ਸਫ਼ਰ ਹੋਇਆ, ਅੱਜ 3 ਸਾਲ ਦਾ ਸਫ਼ਰ ਪੂਰਾ ਹੋਇਆ। 3 ਸਾਲਾਂ 'ਚ ਅਸੀਂ ਆਪਣਾ ਬਜਟ ਜਿਹੜਾ ਉਹਦਾ ਸਾਈਜ਼ ਵੀ 3 ਲੱਖ ਤੇ 30 36 ਹਜ਼ਾਰ ਕਰੋੜ ਤੋਂ ਵਧਾਤਾ। ਅਸੀਂ ਲਗਾਤਾਰ ਜਿਹੜਾ ਬਜਟ ਆ ਉਹਦਾ ਸਾਈਜ਼ ਵੀ ਵਧਾ ਰਹੇ ਹਾਂ, ਉਹਦੀ ਤਰੱਕੀ ਵੀ ਕਰ ਰਹੇ ਹਾਂ। 3,36,000 ਕਰੋੜ ਤੋਂ ਦਾ ਜਿਹੜਾ ਸਾਈਜ਼ ਵੱਧ ਗਿਆ। ਜਦੋਂ ਅਸੀਂ ਆਏ ਸੀ 1,52,000 ਕਰੋੜ ਰੁਪਈਆ ਹੁੰਦਾ ਸੀਗਾ। ਸੋ ਅਸੀਂ ਤਾਂ ਲਗਾਤਾਰ ਤਰੱਕੀ ਜਿਹੜੀ ਆ ਉਹ ਕਰ ਰਹੇ ਹਾਂਗੇ, ਲਗਾਤਾਰ ਸਟੇਟ ਨੂੰ ਤਰੱਕੀ ਦੇ ਰਾਹ ਤੇ ਤੋਰ ਰਹੇ ਹਾਂਗੇ। ਜੋ Punjab ਦਾ ਨਕਸ਼ਾ, Punjab ਤੇ ਫਿਲਮਾਂ ਬਣਨ ਲੱਗ ਗਈਆਂ ਸੀ ਜਦੋਂ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਜਾਂ ਕਾਂਗਰਸ ਪਾਰਟੀ ਦਾ ਰਾਜ ਸੀ। ਉੜਤਾ Punjab, ਉੜਦਾ Punjab, ਉਜੜਦਾ Punjab, ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਅਕਾਲੀ ਦਲ ਬੀਜੇਪੀ ਦੇ ਸਮੇਂ ਬਣੀਆਂ, ਕਾਂਗਰਸ ਪਾਰਟੀ ਦੇ ਸਮੇਂ ਬਣੀਆਂ, ਪਰ ਆਮ ਆਦਮੀ ਪਾਰਟੀ ਨੇ ਆ ਕੇ ਠੱਲ ਲਾਈ, ਆਮ ਆਦਮੀ ਪਾਰਟੀ ਨੇ ਆ ਕੇ ਰੋਕਾ ਲਾਇਆ। ਅੱਜ ਇਹ ਹਾਲਾਤ ਬਣੇ ਨੇਗੇ ਕਿ ਅਸੀਂ 3 ਸਾਲਾਂ 'ਚ ਆਮਦਨ ਵੀ ਵਧਾਈ ਹੈ ਔਰ ਖਰਚੇ ਵੀ ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ ਵਧੇ ਨੇਗੇ, ਪਰ ਲੇਕਿਨ ਅਸੀਂ ਖਰਚਿਆਂ ਨੂੰ ਕੰਟਰੋਲ 'ਚ ਰੱਖ ਕੇ ਹੀ ਜਿਹੜਾ ਹੈਗਾ ਉਹ ਕੰਮ ਕਰ ਰਹੇ ਹਾਂਗੇ।
ਪਰ ਇੱਥੇ ਇੱਕ ਸਵਾਲ ਜ਼ਰੂਰ ਖੜਾ ਹੋ ਜਾਂਦਾ। ਬਜਟ ਦਾ ਜ਼ਿਕਰ ਕੀਤਾ, 2,36,000 ਦੇ ਕਰੀਬ ਦਾ ਬਜਟ ਹੋ ਗਿਆ, ਆਮਦਨ ਸਰਕਾਰ ਦੀ 1,36,000 ਦੇ ਕਰੀਬ ਹੈਗੀ ਹੈ, ਜਾਂ 1 ਲੱਖ ਕਹਿ ਲਈਏ, ਲਗਭਗ 71 ਲੱਖ 71,000 ਕਰੋੜ ਦਾ ਜਿਹੜਾ ਡਿਫਰੈਂਸ ਹੈਗਾ ਬਜਟ ਦੇ ਵਿੱਚ, ਜਿਹਦੇ ਵਿੱਚ ਖਰਚੇ ਤੇ ਆਮਦਨ ਦੇ ਵਿੱਚ ਦਾ ਡਿਫਰੈਂਸ ਹੈਗਾ, ਉਸ ਡਿਫਰੈਂਸ ਨੂੰ ਕਿਸ ਤਰੀਕੇ ਜਿਹੜਾ ਕਵਰ ਕੀਤਾ ਜਾਏਗਾ? ਔਰ ਖਾਸ ਕਰਕੇ ਵਿਰੋਧੀ ਧਿਰਾਂ ਜਿਹੜੀਆਂ ਸਵਾਲ ਵੱਡੇ ਚੱਕਦੀਆਂ ਨੇ, ਉਹ Punjab ਦੇ ਕਰਜ਼ੇ ਨੂੰ ਲੈ ਕੇ ਚੱਕਦੀਆਂ ਨੇ, ਕਹਿੰਦੇ ਨੇ ਕਿ ਕਰਜ਼ਾ 4 ਲੱਖ ਤੋਂ ਪਾਰ ਹੋ ਜਾਏਗਾ।
ਦੇਖੋ, ਕਰਜ਼ਾ ਉਹਨਾਂ ਦੇ ਰਾਜ 'ਚ ਵੀ ਲਿਆ ਗਿਆ। ਇਹ ਤਾਂ ਹੈ ਨਹੀਂ ਕਿ ਆਮ ਆਦਮੀ ਪਾਰਟੀ ਨੇ ਕਰਜ਼ਾ ਲਿਆ। 3 ਲੱਖ ਕਰਜ਼ਾ ਜਾਂ 3 ਲੱਖ ਕਰੋੜ ਦਾ ਕਰਜ਼ਾ ਜਿਹੜਾ ਇਹ ਕਿਹਦੇ ਰਾਜ 'ਚ ਲਿਆ ਗਿਆ? ਜਾਂ ਤਾਂ ਅਕਾਲੀ ਦਲ ਦੇ ਰਾਜ 'ਚ ਲਿਆ ਗਿਆ ਜਾਂ ਕਾਂਗਰਸ ਪਾਰਟੀ ਦੇ ਰਾਜ 'ਚ ਲਿਆ ਗਿਆ, ਬੀਜੇਪੀ ਦੇ ਰਾਜ 'ਚ ਲਿਆ ਗਿਆ। ਭਾਈ ਹੁਣ ਉਹ ਮੋੜਨਾ ਵੀ ਹੈਗਾ, ਉਹਦਾ ਵਿਆਜ ਵੀ ਮੋੜਨਾ ਹੈਗਾ। 25,000 ਕਰੋੜ ਰੁਪਏ ਦਾ ਤਾਂ ਵਿਆਜ ਹੀ ਹੋ ਜਾਂਦਾ ਸਾਲ ਦਾ। 25,000 ਕਰੋੜ ਰੁਪਏ ਅਸੀਂ ਵਿਆਜ ਹੀ ਮੋੜ ਦਿਆਂਗੇ। ਸੋ ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਹਿਸਾਬ ਨਾਲ ਉਹ ਸਾਡਾ ਵਿਰੋਧ ਕਰਦੇ ਨੇਗੇ, ਜਦ ਕਿ ਦੇਸ਼ ਭਰ ਦੇ ਅੰਦਰ ਜਿੰਨੇ ਸੂਬੇ ਨੇ ਸਾਰੇ ਕਰਜ਼ਾ ਵੀ ਲੈ ਰਹੇ ਨੇਗੇ, ਉਹਦੇ ਆਧਾਰ ਤੇ ਆਪਣੀ ਇਕਨੋਮੀ ਵੀ ਚਲਾ ਰਹੇ ਨੇ। ਪੂਰੇ ਵਰਲਡ ਦੇ ਅੰਦਰ, ਪੂਰੇ ਸੰਸਾਰ ਦੇ ਅੰਦਰ ਇਹ ਕਰਜ਼ੇ ਦਾ ਮੈਕੈਨਿਜ਼ਮ ਬਣਿਆ ਹੋਇਆ ਹੈਗਾ, ਡੈਟ ਦਾ ਮੈਕੈਨਿਜ਼ਮ ਬਣਿਆ ਹੋਇਆ। ਪਰ ਲੇਕਿਨ ਅਸੀਂ ਕਰਜ਼ਾ ਜਿਹੜਾ ਹੈਗਾ ਜਿੰਨਾ ਸਾਨੂੰ ਨਿਰਧਾਰਤ ਕੀਤਾ ਗਿਆ ਉਹ ਤੋਂ ਕਦੇ ਵੱਧ ਨਹੀਂ ਲਿਆ 1 ਰੁਪਈਆ ਵੀ। ਉਹਦੀ ਪਰਮਿਸਿਬਲ ਲਿਮਿਟ ਦੇ ਅੰਦਰ ਹੀ ਰਹਿ ਕੇ ਅਸੀਂ Punjab ਦੀ ਜਿਹੜੀ ਤਰੱਕੀ ਕਰ ਰਹੇ ਹਾਂ। ਅੱਜ Punjab ਦੇ ਨੌਜਵਾਨ ਦਾ ਵਿਸ਼ਵਾਸ Punjab 'ਚ ਬਹਾਲ ਹੋਇਆ ਕਿ 50,000 ਨੌਕਰੀਆਂ ਮਿਲ ਗਈਆਂ, ਤਾਂ ਹੀ Punjab ਦਾ ਨੌਜਵਾਨ ਵਾਪਸ ਆ ਰਿਹਾ ਹੈਗਾ। ਅੱਜ ਇਹ Punjab ਦੀਆਂ ਸਾਰੀਆਂ ਯੂਨੀਵਰਸਿਟੀਆਂ 'ਚ ਐਡਮਿਸ਼ਨ ਭਰ ਗਈ, ਸਾਰੇ ਕਾਲਜਾਂ 'ਚ ਐਡਮਿਸ਼ਨ ਭਰ ਗਈ, ਸਾਰੀ ਆਈਟੀਆਈ ਦੇ ਐਡਮਿਸ਼ਨ ਭਰ ਗਈ, ਸਾਰੇ ਸਕੂਲਾਂ 'ਚ ਐਡਮਿਸ਼ਨ ਭਰ ਗਈ, ਤਾਂ ਹੋਇਆ ਨਾ ਕਿ ਅੱਜ Punjab ਦਾ ਨੌਜਵਾਨ Punjab 'ਚ ਰਹਿਣ ਲੱਗ ਗਿਆ। ਨਹੀਂ ਤਾਂ Punjab ਤੇ ਕਾਲਜ ਯੂਨੀਵਰਸਿਟੀਆਂ ਖਾਲੀ ਹੋ ਗਈਆਂ ਸੀਗੀਆਂ, ਕੋਈ ਪੀਐਚਡੀ ਕਰਨ ਵਾਲਾ ਵਿਦਿਆਰਥੀ ਨਹੀਂ ਲੱਭਦਾ ਸੀਗਾ। ਸੋ ਅਸੀਂ ਲਗਾਤਾਰ ਜਿਹੜਾ ਹੈਗਾ Punjab ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾ ਰਹੇ ਹਾਂ। ਇੱਕ ਬਦਲਦਾ Punjab, ਜਿਹੜਾ ਅਸੀਂ ਅੱਜ ਦਾ ਸਲੋਗਨ ਵੀ ਦਿੱਤਾ, ਬਦਲਦਾ Punjab, ਉਹ ਬਦਲਦਾ Punjab ਲੋਕਾਂ ਦੇ ਸਾਹਮਣੇ ਦਿਖਾਈ ਦੇ ਰਿਹਾ। ਇਹਨਾਂ ਦੇ ਸਮੇਂ ਉੜਦਾ Punjab ਸੀ, ਉਜੜਦਾ Punjab ਸੀ, ਬੱਤੀ ਗੁੱਲ Punjab ਸੀ, ਅੱਜ ਬੱਤੀ ਫੁੱਲ Punjab ਆ। ਸੋ ਅੱਜ ਖੇਡਦਾ ਬਸਦਾ Punjab ਆ। ਸੋ ਇਹ ਸਾਰੇ ਤਾਂ ਹੀ ਪੋਸੀਬਲ ਹੋ ਸਕਿਆ ਜੇ ਅਸੀਂ ਲਗਾਤਾਰ ਮਿਹਨਤ ਕਰਦੇ।
ਫਿਰ ਉਹ ਆਮਦਨ ਦਾ ਡਿਫਰੈਂਸ ਕਿਸ ਤਰੀਕੇ ਦੇ ਨਾਲ ਕਵਰ ਕੀਤਾ ਜਾਏਗਾ ਚੀਮਾ ਸਾਹਿਬ, ਕਿਉਂਕਿ 71,000 ਕਰੋੜ ਦਾ ਉਹ ਡਿਫਰੈਂਸ ਹੈਗਾ?
ਬਿਲਕੁਲ, ਉਹਦੇ ਅੰਦਰ ਕੁਝ ਵੇਜ਼ ਐਂਡ ਮੀਨਸ ਦੇ ਹੈੱਡ ਨੇਗੇ, ਕੁਝ ਜਿਹੜਾ ਹੈਗਾ ਡੈਟ ਦੇ ਹੈੱਡ ਨੇਗੇ, ਉਹਨਾਂ ਦੇ ਰਾਹੀਂ ਉਹ ਪੂਰਾ ਕੀਤਾ ਜਾਊਗਾ। ਉਹ ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ ਕਿ ਜਿੰਨਾ ਵੀ ਕਿਤੇ ਆਉਂਦਾ ਹੈਗਾ, ਫਰਕ ਆਊਗਾ, ਉਹ ਵੇਜ਼ ਐਂਡ ਮੀਨਸ ਦਾ ਇੱਕ ਹੈੱਡ ਆ। ਅਸੀਂ ਆਲਰੇਡੀ ਸਿੰਕਿੰਗ ਫੰਡ ਦੇ ਅੰਦਰ ਪੈਸੇ ਇਨਵੈਸਟ ਕੀਤੇ ਹੋਏ ਨੇ, ਉਸ ਦੇ ਵਿੱਚੋਂ ਕਦੇ ਪੈਸੇ ਲੈ ਲਏ, ਕਦੇ ਜਮ੍ਹਾਂ ਕਰਾ ਲਏ, ਉਹ ਚੱਲਦਾ ਰਹਿੰਦਾ ਹੈਗਾ। ਸੋ ਉਹਦੇ ਰਾਹੀਂ ਤੇ ਦੂਜਾ ਜਿਹੜਾ ਹੈਗਾ ਅਸੀਂ ਡੈਟ ਦੇ ਰਾਹੀਂ ਉਹ ਜਿਹੜਾ ਗੈਪ ਆ ਉਹਨੂੰ ਪੂਰਾ ਕਰਾਂਗੇ।
ਪਾਲਿਸੀਜ਼ ਦਾ ਜ਼ਿਕਰ ਕੀਤਾ ਜਾਂਦਾ ਸੀਗਾ, ਐਕਸਾਈਜ਼ ਪਾਲਿਸੀ ਦਾ ਜ਼ਿਕਰ ਤੁਹਾਡੇ ਕੋਲੋਂ ਬੀਤੇ ਦਿਨ ਕੀਤਾ ਗਿਆ ਸੀਗਾ ਔਰ ਕਾਫੀ ਜ਼ਿਆਦਾ ਵਾਧਾ ਜਿਹੜਾ ਐਕਸਾਈਜ਼ ਦੇ ਰੈਵਨਿਊ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੀਗਾ, ਪਰ ਉੱਥੇ ਵਿਰੋਧੀ ਧਿਰਾਂ ਕਹਿੰਦੀਆਂ ਨੇ, ਕਹਿੰਦੇ ਨਹੀਂ ਕਿ ਇਹ ਪਾਲਿਸੀਆਂ ਜਿਹੜੀਆਂ ਫੇਲ ਪਾਲਿਸੀਆਂ ਸੀਗੀਆਂ। ਇੱਥੇ ਮਾਈਨਿੰਗ ਦੀ ਪਾਲਿਸੀ ਦਾ ਵੀ ਜ਼ਿਕਰ ਹੁੰਦਾ ਹੋਇਆ ਨਜ਼ਰ ਆਇਆ ਵਿਰੋਧੀਆਂ ਨੂੰ।
ਦੇਖੋ, ਅੱਜ ਮਾਈਨਿੰਗ ਪਾਲਿਸੀ ਨੂੰ ਅਸੀਂ ਨਵੀਂ ਮਾਈਨਿੰਗ ਪਾਲਿਸੀ ਜਿਹੜੀ ਆ ਉਹਨੂੰ ਕੈਬਨਿਟ ਦੇ ਅੰਦਰ ਅਪਰੂਵਲ ਦਿੱਤੀ ਹੈ। ਨਵੀਂ ਕ੍ਰਸ਼ਰ ਪਾਲਿਸੀ ਆਈ ਹੈ, ਸਾਰੇ ਕ੍ਰਸ਼ਰ ਜਿਹੜੇ ਨੇਗੇ ਉਹ ਹੁਣ ਸਰਕਾਰ ਦੇ ਅਧੀਨ, ਪਾਲਿਸੀ ਦੇ ਅਧੀਨ ਆਏ ਨੇ, ਉਹਨਾਂ ਤੋਂ ਵੀ ਰੈਵਨਿਊ ਜਿਹੜਾ ਮਿਲਣਾ ਸ਼ੁਰੂ ਹੋਊਗਾ। ਜਦੋਂ ਐਕਸਾਈਜ਼ ਪਾਲਿਸੀ ਦੀ ਗੱਲ ਕਰਦੇ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਸਮਝ ਕਿਉਂ ਨਹੀਂ ਆ ਰਿਹਾ। ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਰਕਾਰ ਸੀ 2022 ਤੋਂ 12 ਤੋਂ ਲੈ ਕੇ 17 ਤੱਕ, ਤਾਂ ਉਸ ਸਮੇਂ ਸਿਰਫ 20,539 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਸਰਕਾਰੀ ਖਜ਼ਾਨੇ 'ਚ ਆਇਆ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ 2017 ਤੋਂ ਲੈ ਕੇ 22 ਤੱਕ 27,395 ਕਰੋੜ ਰੁਪਏ ਆਏ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਨਵੀਂ ਪਾਲਿਸੀ ਆਈ, 2022 ਤੋਂ ਲੈ ਕੇ 25 ਤੱਕ 3 ਸਾਲਾਂ 'ਚ 28,020 ਕਰੋੜ ਰੁਪਏ। ਸਾਡਾ 3 ਸਾਲਾਂ 'ਚ ਹੀ ਰੈਵਨਿਊ ਵੱਧ ਗਿਆ, ਉਹਨਾਂ ਦਾ 5 ਸਾਲ 'ਚ ਓਨਾ ਨਹੀਂ ਸੀਗਾ। ਸੋ ਇਹਦਾ ਮਤਲਬ ਆ ਕਿ Punjab 'ਚ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ, ਇੱਕ ਨੇਕ ਨੀਤੀ ਵਾਲੀ ਸਰਕਾਰ ਕੰਮ ਕਰ ਰਹੀ ਹੈ। ਜੇ ਮੈਂ GST ਦੀ ਗੱਲ ਕਰਾਂ, 17 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦਾ ਰਾਜ ਰਿਹਾ, ਕਿੰਨਾ GST ਇਕੱਠਾ ਹੋਇਆ? 21,286 ਕਰੋੜ ਰੁਪਏ। ਜਦੋਂ ਆਮ ਆਦਮੀ ਪਾਰਟੀ ਦੇ 3 ਸਾਲਾਂ 'ਚ ਕਿੰਨਾ ਹੋਇਆ? 64,253 ਕਰੋੜ ਰੁਪਏ। ਇਹ ਮੇਰੇ ਅੰਕੜੇ ਨਹੀਂ, ਇਹ Punjab ਦੇ ਸਟੈਟਿਸਟਿਕਸ ਡਿਪਾਰਟਮੈਂਟ ਦੇ ਅੰਕੜੇ ਬੋਲਦੇ ਨੇਗੇ, ਮੇਰੇ ਅੰਕੜੇ ਨਹੀਂ ਕੱਢੇ ਹੋਏ। ਸੋ ਇੱਥੋਂ ਪਤਾ ਲੱਗਦਾ ਕਿ Punjab ਦੇ ਅੰਦਰ ਇੱਕ ਸਰਕਾਰ ਜਿਹੜੀ ਆ ਉਹ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਸਟੈਂਪ ਐਂਡ ਰਜਿਸਟ੍ਰੇਸ਼ਨ ਦੀ ਗੱਲ ਆ, ਜਿਹੜਾ ਲੈਂਡ ਮਾਫੀਆ ਕਿਹਨੇ ਚਲਾਇਆ ਹੋਇਆ ਸੀ? ਲੈਂਡ ਮਾਫੀਆ ਅਕਾਲੀ ਦਲ BJP ਦਾ। ਲੈਂਡ ਮਾਫੀਆ ਦੀ ਅਗਵਾਈ ਕੌਣ ਕਰ ਰਿਹਾ ਸੀ Punjab 'ਚ? ਕਾਂਗਰਸ ਪਾਰਟੀ। ਇਹਨਾਂ ਦੇ ਸਮੇਂ ਕਿੰਨਾ ਰੈਵਨਿਊ ਸੀਗਾ? ਮੈਂ ਰੈਵਨਿਊ ਤੋਂ ਪਤਾ ਲੱਗਦਾ ਨਾ ਕਿੰਨਾ ਗੱਲਾਂ ਦਾ। ਜੇ ਰੈਵਨਿਊ ਵਧ ਰਿਹਾ ਤਾਂ ਇਹਦਾ ਮਤਲਬ ਮਾਫੀਆ ਦਾ ਖਾਤਮਾ ਹੋ ਗਿਆ। 12 ਤੋਂ 17 ਕਿਹਦੀ ਗਵਰਨਮੈਂਟ ਸੀ? BJP Akali Dal ਦੀ। ਕਿੰਨਾ ਰੈਵਨਿਊ ਸੀ? 12,387 ਕਰੋੜ ਰੁਪਏ। ਕਾਂਗਰਸ ਪਾਰਟੀ ਦੀ 17 ਤੋਂ 12 ਕੋਈ ਰੈਵਨਿਊ ਵਧਿਆ, 12,459, ਸਿਰਫ 90 ਕਰੋੜ ਰੁਪਏ ਵਧੇ। 5 ਸਾਲਾਂ 'ਚ ਸਿਰਫ 90 ਕਰੋੜ ਰੁਪਏ ਵਧੇ। ਤਾਂ ਜਦੋਂ ਸਾਡੀ ਸਰਕਾਰ ਆਈ 3 ਸਾਲਾਂ 'ਚ ਕਿੰਨੇ ਪੈਸੇ ਭਾਈ? 22 ਤੋਂ 25, 3 ਸਾਲ ਦਾ ਸਫ਼ਰ ਆ, 22 ਤੋਂ 25 14,786 ਕਰੋੜ ਰੁਪਏ। ਯਾਨੀ ਕਿ ਉਹਨਾਂ ਦਾ ਜਿਹੜਾ 5 ਸਾਲ ਦਾ ਟਾਰਗੇਟ ਸੀ ਉਹ ਤੋਂ ਤਾਂ ਅੱਗੇ ਵਧ ਹੀ ਗਏ, ਉਹ ਤੋਂ ਵੀ ਵੱਧ 2500 ਕਮਾ ਲਿਆ, 2500 ਕਰੋੜ ਦਾ ਵਾਧਾ ਹੋ ਗਿਆ ਔਰ 2 ਸਾਲ ਦਾ ਰੈਵਨਿਊ ਜਿਹੜਾ ਹਜੇ ਆਉਣਾ ਬਾਕੀ ਆ। ਸੋ ਇੱਥੋਂ ਪਤਾ ਲੱਗਦਾ ਕਿ Punjab ਦੇ ਅੰਦਰ ਇੱਕ ਨੇਕ ਨੀਤੀ ਤੇ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ। ਮੈਂ ਇਹ ਤਾਂ ਹੀ ਅਸੀਂ Punjab ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਤਾਂ ਹੀ ਅਸੀਂ Punjab ਦੇ ਅੰਦਰ ਸਕੂਲ ਆਫ ਬ੍ਰਿਲੀਅੰਸ ਬਣਾ ਰਹੇ ਹਾਂ, ਤਾਂ ਹੀ ਅਸੀਂ Punjab ਦੇ ਅੰਦਰ ਸਕੂਲ ਆਫ ਐਕਸੀਲੈਂਸ ਬਣਾ ਰਹੇ ਹਾਂ, ਸਕੂਲ ਆਫ ਹੈਪੀਨੈਸ ਬਣਾ ਰਹੇ ਹਾਂ, ਸਕੂਲ ਆਫ ਅਪਲਾਈਡ ਲਰਨਿੰਗ ਬਣਾ ਰਹੇ ਹਾਂ। ਤਾਂ ਹੀ ਜਿਹੜੇ ਸਕੂਲ ਬਣ ਰਹੇ ਨੇਗੇ, ਤਾਂ ਹੀ ਅੱਜ Punjab ਦਾ ਸ਼ਡਿਊਲ ਕਾਸਟ ਕਾਰਪੋਰੇਸ਼ਨ ਦਾ ਟੋਟਲ ਕਰਜ਼ਾ ਅਸੀਂ 2020 ਤੱਕ ਦਾ ਟੋਟਲ ਮਾਫ ਕਰਤਾ। ਇਹ ਤਾਂ ਹੀ ਹੋ ਰਿਹਾ ਜੀ ਅਸੀਂ Punjab ਦੇ ਲੋਕਾਂ ਦੇ ਵਿੱਚੋਂ ਰੈਵਨਿਊ ਵੀ ਆ ਰਿਹਾ ਔਰ ਉਹੀ ਰੈਵਨਿਊ ਜਿਹੜਾ ਹੈਗਾ ਲੋਕਾਂ ਦੀ ਭਲਾਈ ਤੇ ਲੱਗ ਰਿਹਾ। ਅੱਜ Punjab ਦੇ ਅੰਦਰ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਹੋਈ ਹੈ ਕਿ Punjab ਦੇ ਅੰਦਰ ਅਸੀਂ ਨਸ਼ਿਆਂ ਦਾ ਖਾਤਮਾ ਕਰਨਾ, ਯੁੱਧ ਨਸ਼ੇ ਵਿਰੁੱਧ। ਉਹਦੇ ਲਈ ਅਸੀਂ ਸਪੈਸ਼ਲ ਬਜਟ ਰੱਖਿਆ ਕਿ ਹਵਾ 'ਚ ਡਾਂਗਾਂ ਨਹੀਂ ਮਾਰੀਆਂ, ਕੋਈ ਐਵੇਂ ਖੋਖਲੇ ਅਨਾਉਂਸ ਨਹੀਂ ਕੀਤੇ ਹੈਗੇ ਕਿ ਗੁਟਕਾ ਸਾਹਿਬ ਨੂੰ ਮੱਥੇ ਨੂੰ ਲਾ ਕੇ ਕਹਿਤਾ ਕਿ ਖਤਮ ਕਰ ਦਿਆਂਗੇ, 5 ਸਾਲ ਕੋਈ ਕੰਮ ਨਹੀਂ ਕੀਤਾ, ਤੁਰਦੇ ਬਣੇ। ਅੱਜ 5000 ਹੋਮਗਾਰਡ ਭਰਤੀ ਕਰਾਂਗੇ, 5000 ਹੋਮਗਾਰਡ ਦੀ ਭਰਤੀ ਹੋਣਗੇ ਔਰ ਸੈਕੰਡ ਲਾਈਨ ਆਫ ਡਿਫੈਂਸ ਬਣੂਗਾ। ਅਸੀਂ ਜਿਹੜਾ ਐਂਟੀ ਡਰੋਨ ਇਕਵਿਪਮੈਂਟ ਨੇਗੇ, ਐਂਟੀ ਡਰੋਨ ਇਕਵਿਪਮੈਂਟ ਉਹ ਪਰਚੇਜ ਕਰਾਂਗੇ, 110 ਕਰੋੜ ਰੁਪਏ ਰੱਖੇ ਨੇ ਬਜਟ ਦੇ। ਅਸੀਂ ਡਰੱਗ ਦੀ ਸੈਂਸਸ ਕਰਾਵਾਂਗੇ ਕਿ Punjab ਦੇ ਅੰਦਰ ਕਿਸ ਤਰ੍ਹਾਂ ਨੌਜਵਾਨ ਆਇਆ, ਸੋਸ਼ੀਓ ਇਕਨੋਮਿਕ ਉਹਦਾ ਇਫੈਕਟ ਕੀ ਆ, ਕੀ ਉਹਦੇ ਪ੍ਰਭਾਵ ਨੇਗੇ, 150 ਕਰੋੜ ਰੁਪਈਆ ਰੱਖਿਆ ਹੈਗਾ। ERB fleets ਜਿਹੜੇ ਨੇਗੇ ਕਿ ਐਮਰਜੈਂਸੀ ਰਿਸਪੌਂਸ ਜਿਹੜਾ ਵਹੀਕਲ ਆ, ਜਿਹੜਾ 30 ਮਿੰਟਾਂ 'ਚ ਪਹੁੰਚਦਾ ਸੀ, ਉਹਦਾ ਘੱਟ ਕੇ ਅਸੀਂ 6 ਮਿੰਟਾਂ 'ਚ ਲੈ ਕੇ ਆਵਾਂਗੇ, ਉਹਦੇ ਲਈ ਵੀ ਅਸੀਂ 125 ਕਰੋੜ ਰੁਪਏ ਰੱਖੇ ਨੇਗੇ। ਡਾਇਲ 112 ਦੇ ਉੱਤੇ ਜਿਹੜੀਆਂ ਸ਼ਿਕਾਇਤਾਂ ਪ੍ਰਾਪਤ ਹੁੰਦੀਆਂ, ਉਹਦੇ ਲਈ ਵੀ ਅਸੀਂ 53 ਕਰੋੜ ਰੁਪਏ ਰੱਖੇ ਨੇ। ਸਾਰੇ ਪੈਸੇ ਤਾਂ ਰੱਖੇ ਨੇ ਕਿ Punjab 'ਚੋਂ ਨਸ਼ੇ ਦਾ ਮੁਕੰਮਲ ਖਾਤਮਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ 100% Punjab 'ਚੋਂ ਜਿਹੜਾ ਇਹ ਖਤਮਾ ਹੋਵੇ। ਇਹਦੇ ਨਾਲ ਦੀ ਨਾਲ ਜੇ ਮੈਂ ਗੱਲ ਕਰਾਂ, Punjab ਦਾ ਹੈਲਥ ਬਜਟ ਆ, Punjab ਦਾ ਹੈਲਥ ਦਾ ਬਜਟ ਆ, ਇਹ ਸਾਰੇ ਹੈੱਡ ਜਿਹੜੇ ਨੇ ਰੱਖੇ ਨੇ।
ਇੰਸ਼ੋਰੈਂਸ ਨਵੀਂ ਬਿਲਕੁਲ
ਸਪੋਰਟਸ ਦੇ ਬਜਟ ਦੇ ਅੰਦਰ 979 ਕਰੋੜ ਰੁਪਏ ਰੱਖੇ ਨੇ ਅਸੀਂ। ਇਹ ਪਹਿਲਾ ਬਜਟ ਆ ਸਪੋਰਟਸ ਦਾ ਜਿਹਦੇ ਅੰਦਰ ਐਡਾ ਵੱਡਾ ਬਜਟ ਦਾ ਬੰਦ ਕੀਤਾ ਗਿਆ ਕਿ Punjab ਦੇ ਸਾਰੇ ਪਿੰਡਾਂ 'ਚ ਨਰਸਰੀਆਂ ਖੋਲ੍ਹਾਂਗੇ, ਸਾਰੇ ਉਹਨਾਂ ਨਰਸਰੀਆਂ ਦੇ ਅੰਦਰ ਅੱਛੇ ਟਰੈਕ ਬਣਨਗੇ ਤਾਂ ਕਿ ਸਾਡੇ ਬੱਚੇ ਜਿਹੜੇ ਨੇਗੇ ਉਹ ਨਸ਼ਿਆਂ ਤੋਂ ਦੂਰ ਰਹਿਣ। ਔਰ 10 ਸਾਲ ਇਹਨਾਂ ਦੇ 10 ਸਾਲ, ਸਾਡਾ 1 ਸਾਲ ਕਾਂਗਰਸ ਬੀਜੇਪੀ ਦੇ 10 ਸਾਲ, ਸਾਡਾ 1 ਸਾਲ ਜਿਹੜਾ ਉਹ ਭਾਰੂ ਆ। ਅਸੀਂ ਲਗਾਤਾਰ Punjab ਨੂੰ ਅੱਗੇ ਵਧਾਉਣ ਲਈ ਕੰਮ ਕਰ ਰਹੇ ਹਾਂ।
ਹੈਲਥ ਵਿੱਚ ਲੈ ਕੇ ਤੁਸੀਂ ਇੱਕ ਵੱਡਾ ਐਲਾਨ ਕੀਤਾ ਹੈ ਕਿ ਜਿਹੜਾ ਇੰਸ਼ੋਰੈਂਸ ਹੋਏਗੀ, ਉਹ Punjab ਸਰਕਾਰ ਜਿਹੜੀ ਇੰਸ਼ੋਰੈਂਸ ਹੋਏਗੀ, ਉਹ 65 ਲੱਖ ਪਰਿਵਾਰਾਂ ਨੂੰ ਕਵਰ ਕਰੇਗੀ ਔਰ 10 ਲੱਖ ਤੱਕ ਦਾ ਜਿਹੜੇ ਬਿਮਾਰੀਆਂ ਉਹ ਕਵਰ ਰਹਿਣਗੀਆਂ, ਇਲਾਜ ਜਿਹੜਾ ਉਹ ਕਵਰ ਰਹੇਗਾ। ਕਿਸ ਤਰੀਕੇ ਨਾਲ ਇਹ ਸਕੀਮ ਕੰਮ ਕਰੇਗੀ? ਕਿਉਂਕਿ ਬੀਤੇ ਸਮੇਂ ਦੇਖਿਆ ਗਿਆ ਸੀਗਾ ਕਿ HNM ਦਾ ਵੀ ਪੈਸਾ ਕੇਂਦਰ ਨੇ ਰੋਕ ਲਿਆ ਸੀਗਾ ਔਰ ਅੱਜ ਇੱਕ ਰਿਪੋਰਟ ਪਾਰਲੀਮੈਂਟ ਦੇ ਵਿੱਚ ਆਈ, ਕਹਿ ਰਹੀ ਕਿ Punjab ਜਿਹੜਾ ਹੈ ਉਹ ਕਰਜ਼ੇ ਲੈਣ ਦੇ ਵਿੱਚ ਦੂਜੇ ਨੰਬਰ ਤੇ ਪਹੁੰਚ ਗਿਆ ਹੋਇਆ ਔਰ ਜੇ ਇਦਾਂ ਹੀ ਚੱਲਦਾ ਰਿਹਾ ਤਾਂ ਮੱਲਾਂ ਜਿਹੜੀਆਂ ਨੇ ਉਹ ਪਹਿਲੇ ਨੰਬਰ ਤੇ ਵੱਧ ਸਕਦੀਆਂ ਨੇ। ਲੱਗਦਾ ਹੈ ਕਿ ਜਿਸ ਤਰੀਕੇ ਨਾਲ ਸਕੀਮਾਂ Punjab ਲੈ ਕੇ ਆ ਰਹੀ ਹੈ, ਉਸ ਨਾਲ ਜਿਸ ਤਰੀਕੇ ਨਾਲ ਰਿਪੋਰਟ ਸਾਹਮਣੇ ਹੈ, ਹਾਲਾਂਕਿ ਰਿਪੋਰਟ ਨੂੰ ਵੀ ਗਲਤ ਨਹੀਂ ਕਹਿ ਸਕਦੇ ਕਿਉਂਕਿ ਪਾਰਲੀਮੈਂਟ ਦੇ ਵਿੱਚ ਜਿਹੜੀ ਹੈ ਸਾਹਮਣੇ ਆਈ।
ਦੇਖੋ, ਬਿਲਕੁਲ ਅਸੀਂ ਫੈਮਿਲੀ ਐਂਡ ਹੈਲਥ ਵੈਲਫੇਅਰ the budget ਜਿਹੜਾ ਗਾ ਉਹ ਵਧਾਇਆ ਗਾ। ਜਿਹੜਾ ਪਹਿਲਾਂ ਹੈਲਥ ਕੇਅਰ ਦੇ ਅੰਦਰ ਲਗਭਗ 16 ਲੱਖ ਪਰਿਵਾਰ ਜਿਹੜੇ ਸੀ ਉਹ ਸੈਂਟਰ ਦੀ ਆਯੁਸ਼ਮਾਨ ਭਾਰਤ ਯੋਜਨਾ ਨਾਲ ਜੁੜੇ ਹੋਏ ਸੀਗੇ। 29 ਲੱਖ ਪਰਿਵਾਰ ਜਿਹੜੇ ਨੇ ਕਿ ਉਹ ਮੁੱਖ ਮੰਤਰੀ ਸਰਬੱਤ ਬੀਮਾ ਸਿਹਤ ਬੀਮਾ ਯੋਜਨਾ ਨਾਲ ਜੁੜੇ ਹੋਏ ਸੀਗੇ। ਅਸੀਂ ਉਹਦਾ ਦਾਇਰਾ ਵਧਾ ਕੇ ਹੁਣ ਟੋਟਲ 65 ਲੱਖ ਫੈਮਲੀਆਂ ਜਿਹੜੀਆਂ ਪ੍ਰੈਜ਼ੈਂਟ 45 ਲੱਖ ਤੇ ਟੋਟਲ 65 ਲੱਖ ਫੈਮਲੀਆਂ ਨੂੰ ਇਹਦੇ ਅੰਦਰ ਕਵਰ ਕੀਤਾ ਕਿ ਸਾਰੇ Punjab ਨੂੰ ਕਵਰ ਕੀਤਾ ਕਿ ਸਭ ਦਾ ਇਲਾਜ ਜਿਹੜਾ ਉਹ ਸਰਕਾਰ ਮੁਫਤ ਕਰਾਊਗੀ, ਚਾਹੇ ਕੋਈ ਗਰੀਬ ਆ ਚਾਹੇ ਕੋਈ ਅਮੀਰ ਆ। ਔਰ ਨਾਲ ਦੀ ਨਾਲ ਇਹਦਾ ਕਵਰ ਦਾ ਪੈਸੇ ਜਿਹੜੇ ਨੇ 5 ਲੱਖ ਤੱਕ ਸੀਗੇ, ਉਹ ਵੀ ਵਧਾ ਕੇ 10 ਲੱਖ ਰੁਪਏ ਕੀਤੇ, ਡਬਲ ਕੀਤਾ ਗਾ। ਇਹ ਬਹੁਤ ਵੱਡਾ ਮੈਂ ਸਮਝਦਾ Punjab ਦੇ ਲੋਕਾਂ ਲਈ ਇੱਕ ਬਹੁਤ ਵੱਡਾ ਫੈਸਲਾ ਗਾ। ਫਰਿਸ਼ਤੇ ਸਕੀਮ, ਜੇਕਰ ਕੋਈ ਸੜਕ ਤੇ ਐਕਸੀਡੈਂਟ ਹੋਇਆ ਜਾਂ ਕੋਈ ਹੋਰ ਚੱਕ ਕੇ ਲੈ ਕੇ ਜਾਊਗਾ ਤਾਂ ਉਹਦੇ ਲਈ ਵੀ ਅਸੀਂ 10 ਕਰੋੜ ਰੁਪਏ ਰੱਖੇ ਨੇਗੇ। ਸੋ ਟੋਟਲ ਬਜਟ ਦੀ ਮੈਂ ਗੱਲ ਕਰਾਂ ਹੈਲਥ ਦੀ ਤਾਂ 5598 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਅਸੀਂ ਹੈਲਥ ਸੈਕਟਰ ਲਈ ਰੱਖਿਆ ਗਿਆ। ਬਹੁਤ ਵੱਡੀ ਰਾਸ਼ੀ ਆ। ਤਾਂ ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਸਿਹਤ ਦੇ ਖੇਤਰ ਅੰਦਰ Punjab ਜਿਹੜਾ ਹੈਗਾ ਹੋਰ ਤੰਦਰੁਸਤ ਬਣੂਗਾ। ਅਸੀਂ ਤਾਂ ਸੀਐਮ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿੱਥੇ ਅਸੀਂ ਸਵੇਰੇ ਯੋਗਾ ਕਰਾਉਣ ਤੋਂ ਲੈ ਕੇ ਬਜ਼ੁਰਗ ਤੱਕ ਦਾ ਖਿਆਲ ਰੱਖਦੇ ਹਾਂ ਕਿ ਬੱਚਿਆਂ ਨੂੰ ਯੋਗਾ ਵੀ ਕਰਾਓ, ਯੋਗਾ ਕਰਾ ਕੇ ਉਹਨਾਂ ਨੂੰ ਤੰਦਰੁਸਤ ਬਣਾਓ ਔਰ Punjab ਨੂੰ ਤੰਦਰੁਸਤ ਜਿਹੜਾ Punjab ਬਣੂਗਾ।
ਤੇ ਜਿਹੜੀ ਰਿਪੋਰਟ ਅੱਜ ਪੇਸ਼ ਕੀਤੀ ਗਈ ਹੈ ਉਸ ਨੂੰ ਕਿੱਦਾਂ ਦੇਖਿਆ ਜਾਵੇ, ਜਿੱਥੇ Punjab ਨੂੰ ਦੂਜੇ ਨੰਬਰ ਤੇ ਦੱਸ ਦਿੱਤਾ ਗਿਆ ਕਰਜ਼ੇ ਲੈਣ ਦੇ ਵਿੱਚ?
ਦੇਖੋ, ਕਰਜ਼ੇ ਇਕੱਲਾ Punjab ਨਹੀਂ ਲੈ ਰਿਹਾ, ਇਹ ਤਾਂ ਕਾਂਗਰਸ ਪਾਰਟੀ ਵਾਲੇ Punjab ਨੂੰ ਬਦਨਾਮ ਕਰਨਾ ਚਾਹੁੰਦੇ ਨੇਗੇ। ਜਦੋਂ ਕਾਂਗਰਸ ਦਾ ਰਾਜ ਸੀ ਉਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਲਿਆ, ਇਹ ਉਦੋਂ ਬਾਰੇ ਕਿਉਂ ਨਹੀਂ ਪੁੱਛਦੇ ਵੀ ਪੈਸਾ ਕਿੱਥੇ ਖਰਚ ਕੀਤਾ ਗਿਆ? ਅਸੀਂ ਤਾਂ Punjab ਦੇ ਲੋਕਾਂ ਦੀ ਭਲਾਈ ਤੇ ਕਰ ਰਹੇ ਹਾਂ। ਅਸੀਂ ਤਾਂ ਇਹਨਾਂ ਨੇ ਤਾਂ 11% ਤੇ ਲੋਨ ਲਿਆ ਸੀ, ਅਸੀਂ 7% ਤੇ ਲੈ ਰਹੇ ਹਾਂ। ਅਸੀਂ ਤਾਂ ਕਰਜ਼ੇ ਨੂੰ ਘਟਾਉਣ ਦਾ ਯਤਨ ਕਰ ਰਹੇ ਹਾਂਗੇ, ਜਿੰਨਾ ਕਰਜ਼ਾ ਗਾ ਉਹਨੂੰ ਘਟਾਉਣ ਲਈ ਅਸੀਂ ਲਗਾਤਾਰ ਯਤਨ ਕਰ ਰਹੇ ਹਾਂ। ਸੋ ਮੈਂ ਸਮਝਦਾ ਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ Punjab ਨੂੰ ਕਦੇ ਕਿਸੇ ਦੇ ਨਾਂ ਤੇ ਬਦਨਾਮ ਕਰਦੇ, ਕਦੇ ਕਿਸੇ ਦੇ ਨਾਂ ਤੇ ਬਦਨਾਮ ਕਰਦੀ ਹੈ, ਪਰ ਲੇਕਿਨ ਅਸੀਂ ਤਾਂ Punjab ਨੂੰ ਇੱਕ ਬਦਲਦਾ Punjab, ਇੱਕ ਅੱਗੇ ਵੱਧਦਾ Punjab ਬਣਾਉਣਾ ਚਾਹੁੰਦੇ। ਇਹਨਾਂ ਦੇ ਸਮੇਂ ਤਾਂ ਬੱਤੀ ਗੁੱਲ Punjab ਸੀ, ਹੁਣ ਬੱਤੀ ਫੁੱਲ Punjab ਆ। ਇਹਨਾਂ ਦੇ ਸਮੇਂ ਉੜਦਾ Punjab, ਉੜਤਾ Punjab ਦੇ ਨਾਅਰੇ ਲੱਗਦੇ ਹੁੰਦੇ ਸੀਗੇ, ਹੁਣ ਵਸਦਾ Punjab ਆ, ਘੁੱਗ ਵਸਦਾ Punjab ਆ ਨਾਅਰੇ ਲੱਗਦੇ ਨੇਗੇ, ਹੁਣ ਰੰਗਲਾ Punjab ਦੇ ਨਾਅਰੇ ਲੱਗ ਰਹੇ ਨੇ। ਸੋ ਇਹਨਾਂ ਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ।
ਇੱਕ ਆਖਰੀ ਸਵਾਲ ਹੈ, ਕਿਉਂਕਿ ਮਹਿਲਾਵਾਂ ਨੂੰ ਅੱਜ ਬਹੁਤ ਉਮੀਦ ਸੀਗੀ, ਕਹਿ ਰਹੇ ਸੀਗੇ ਕਿ ਸ਼ਾਇਦ 1100 ਰੁਪਏ ਦਾ ਅੱਜ ਚੀਮਾ ਸਾਹਿਬ ਤੋਹਫਾ ਜਿਹੜਾ ਮਹਿਲਾਵਾਂ ਨੂੰ ਦੇਣਗੇ। ਕਦੋਂ ਤੱਕ ਉਹ ਤੋਹਫਾ ਮਿਲਣ ਦੀ ਉਮੀਦ ਹੈਗੀ ਹੈ ਔਰ ਖਾਸ ਕਰਕੇ ਮਹਿਲਾਵਾਂ ਲਈ ਹੋਰ ਕਿਸ ਤਰੀਕੇ ਦੇ ਨਾਲ ਜਿਹੜੀਆਂ ਬਾਕੀ ਸਕੀਮਾਂ ਨੇ ਉਹ ਲਾਹੇਵੰਦ ਸਾਬਤ ਹੋਣਗੀਆਂ?
ਦੇਖੋ, ਜਿੰਨੀਆਂ ਵੀ ਸਕੀਮਾਂ ਦੀ ਅਨਾਉਂਸਮੈਂਟ ਅੱਜ ਬਜਟ ਵਿੱਚ ਹੋਈ ਆ, ਚਾਹੇ ਮਹਿਲਾਵਾਂ ਦੇ ਫ੍ਰੀ ਸਫ਼ਰ ਦੀ ਆ, ਚਾਹੇ ਉਹ ਮਹਿਲਾ ਮੁਫਤ ਇਲਾਜ ਦੀ ਗੱਲ ਆ, ਇਹਨਾਂ ਸਾਰੀਆਂ ਸਕੀਮਾਂ ਦੇ ਅੰਦਰ ਜਿੰਨਾ ਪੈਸਾ ਰੱਖਿਆ ਗਿਆ ਉਹ ਸਾਡੀਆਂ ਅੱਧੀ ਆਬਾਦੀ ਜਾਣੀ ਸਾਡੀਆਂ ਔਰਤਾਂ ਲਈ ਵੀ ਬਰਾਬਰ ਦੀ ਰੱਖਿਆ ਗਿਆ। ਉਹਨਾਂ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ, ਉਹਨਾਂ ਨੂੰ ਵੀ ਇਹਨਾਂ ਸਾਰੀਆਂ ਸਕੀਮਾਂ ਦਾ ਲਾਭ ਹੋਊਗਾ। ਜੇ ਬੱਚੇ ਪੜ੍ਹਨਗੇ ਤਾਂ ਸਾਡੀਆਂ ਬੱਚੀਆਂ ਵੀ ਪੜ੍ਹਨਗੀਆਂ, ਉਹ ਵੀ ਸਾਡੀਆਂ ਬੱਚੀਆਂ ਨੇਗੀਆਂ, ਇਸ ਕਰਕੇ ਸਭ ਦਾ ਖਿਆਲ ਰੱਖਿਆ ਗਿਆ। ਰਿਹਾ 1100 ਰੁਪਏ ਦੀ ਗੱਲ, ਬਿਲਕੁਲ ਉਹਦੇ ਲਈ ਅਸੀਂ ਵਿਆਪਕ ਯੋਜਨਾ ਜਿਹੜੀ ਆ ਉਹ ਤਿਆਰ ਕਰ ਰਹੇ ਹਾਂ। ਫਾਈਨਾਂਸ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟ ਦੀ ਡਿਊਟੀ ਲੱਗ ਚੁੱਕੀ ਹੈ, ਬੜੀ ਜਲਦੀ ਉਹ ਯੋਜਨਾ ਤਿਆਰ ਹੋਊਗੀ ਔਰ ਅਸੀਂ ਮਹਿਲਾਵਾਂ ਨੂੰ ਵੀ ਪੈਸੇ ਦੇਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਾਡਾ Punjab ਦੇ ਵਿੱਤ ਮੰਤਰੀ harpal cheema ਜੋ ਕਿ ਸਿੱਧੇ ਤੌਰ ਤੇ ਦੱਸਦੇ ਹੋਏ ਨਜ਼ਰ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਸਾਲ ਦੇ ਬਜਟ ਦੇ ਵਿੱਚ Punjab ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ ਜਿਹੜਾ ਹੈ ਪੂਰਨ ਤੌਰ ਦੇ ਉੱਤੇ ਬਜਟ ਰੱਖਿਆ ਗਿਆ ਹੈ। ਲਾਈਨ ਆਫ ਕੰਟਰੋਲ ਦੇ ਨਾਲ ਸੈਕੰਡ ਲਾਈਨ ਆਫ ਕੰਟਰੋਲ ਜਿਹੜੀ ਹੈ ਬਣਾਈ ਜਾਏਗੀ, ਜਿਸ ਦੇ ਵਿੱਚ ਜੇਕਰ ਕੋਈ ਡਰੋਨ ਸਰਹੱਦ ਪਾਰ ਤੋਂ ਉਰੇ ਆ ਜਾਂਦਾ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਨਸ਼ਟ ਕੀਤਾ ਜਾਏਗਾ। ਮਨਸੂਬੇ ਜਿਹੜੇ ਨੇ ਉਹਨਾਂ ਲੋਕਾਂ ਦੇ ਜੋ ਕਿ Punjab ਨੂੰ ਨਸ਼ੇ ਦੇ ਦਰਿਆ ਦੇ ਵਿੱਚ ਵਗਾਉਣਾ ਚਾਹੁੰਦੇ ਨੇ, ਉਹਨਾਂ ਦੇ ਮਨਸੂਬੇ ਕਿਸ ਤਰੀਕੇ ਨੇਸਤੋ ਨਾਬੂਦ ਕੀਤੇ ਜਾਣਗੇ, ਉਸ ਨੂੰ ਤੋੜਿਆ ਜਾਏਗਾ। ਔਰ ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਤਾਂ ਸਿਹਤ ਸਹੂਲਤਾਂ ਦੇ ਵਿੱਚ ਇੱਕ ਵੱਡਾ ਵਾਧਾ ਜਿਹੜਾ ਕਿਤੇ ਨਾ ਕਿਤੇ ਦੇਖਣ ਨੂੰ ਮਿਲੇਗਾ ਕਿ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਇੱਕ ਪਰਿਵਾਰ ਦਾ ਜਿਹੜਾ ਉਹ Punjab ਦੇ ਲੋਕਾਂ ਦਾ ਕਵਰ ਹੋਏਗਾ, ਜਿਸ ਦੇ ਨਾਲ ਕਿਤੇ ਨਾ ਕਿਤੇ ਸਿਹਤ ਸਹੂਲਤਾਂ ਦੇ ਵਿੱਚ ਬੇਹੱਦ ਵਾਧਾ Punjab ਦੇ ਲੋਕਾਂ ਨੂੰ ਦੇਖਣ ਨੂੰ ਮਿਲੇਗਾ। ਕੈਮਰਾ ਪਰਸਨ ਦੀਪਕ ਸ਼ਰਮਾ ਦੇ ਨਾਲ ਸਾਹਿਲ ਨਰੂਲਾ, Prime Asia TV, Chandigarh.